ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ 14 ਭਾਗ ਦੂਜਾ। ਸੁੱਖੀ, ਹੁਣ ਤੇਰੇ ਕੋਲ ਕੀ ਲੁਕੋਆ ਹੈ, ਬੁਰਾ ਨਾ ਮਨਾਈਂ। ਜਰਨੈਲ ਨੇ ਗੱਲਾਂ ਦਾ ਰੁੱਖ ਬਦਲਣਾ ਚਾਹਿਆ, ਪਰ ਇੰਨਾ ਕੁ ਬੋਲ ਉਹ ਕੁਝ ਪਲਾਂ ਲਈ ਚੁੱਪ ਕਰ ਗਿਆ। ਕੀ ਗੱਲ, ਚੁੱਪ ਹੋ ਗਏ? ਤੁਹਾਡੀ ਗੱਲ ਦਾ ਕਦੇ ਬੁਰਾ ਨਹੀਂ ਮਨਾਇਆ ਤੇ ਨਾ ਹੀ ਅੱਗੋਂ ਮਨਾਵਾਂਗਾ। ਸੁੱਖੀ ਜਰਨੈਲ ਦੀ ਅੱਗੋਂ ਆਖੀ ਜਾਣ ਵਾਲੀ ਗੱਲ ਸੁਣਨ ਲਈ ਬਹੁਤ ਤਾਹੂ ਲੱਗਿਆ। ਤੇ ਹੁਣ ਅੱਗੇ। ਓਏ, ਕਾਲਜ ਦੀ ਪੜ੍ਹਾਈ ਸਮੇਂ ਮੈਂ ਤੇ ਤੇਰਾ ਡੈਡੀ ਨਵੇਂ-ਨਵੇਂ ਵਿਦਿਆਰਥੀ ਯੂਨੀਅਨਾਂ ਦੀਆਂ ਮੀਟਿੰਗਾਂ ਵਿੱਚ ਜਾਣ ਲੱਗੇ ਤਾਂ ਨਵੇਂ ਰੰਗਰੂਟ ਹੋਣ ਕਾਰਨ ਹੋਰਾਂ ਦੀ ਰੀਸੇ ਅਸੀਂ ਵੀ ਕਈ ਅਲੋਕਾਰ ਕੰਮ ਕਰਨ ਲੱਗ ਪਏ। ਉਸ ਸਮੇਂ ਸਾਨੂੰ ਲੱਗਿਆ ਵੀ ਜਿਵੇਂ ਚੰਬੇ ਵਾਲੇ ਕੰਮਾਂ ਨਾਲ ਹੀ ਸਾਡੀ ਕਾਮਰੇਡੀ ਚਮਕੇਗੀ। ਰਾਤਾਂ ਨੂੰ ਕਾਲਜ ਹੋਸਟਲ ਦੇ ਕਮਰਿਆਂ ਵਿੱਚ ਨਵੇਂ ਬਣੇ ਕਾਮਰੇਡਾਂ ਨੇ ਇਕੱਠੇ ਹੋਣਾ ਤਾਂ ਕਮਰੇ ਸਿਗਰਟਾਂ ਦੇ ਧੂੰਏਂ ਨਾਲ ਭਰ ਜਾਣੇ। ਦੇਖੋ ਦੇਖੀ ਅਸੀਂ ਵੀ ਇੱਕ ਦੋ ਸੂਟੇ ਲਾ ਲੈਂਦੇ ਸਾਂ। ਇਸ ਤੋਂ ਬਿਨਾਂ ਹੋਰ ਵੀ ਕਈ ਐਬ ਸਨ ਜਿਹੜੇ ਸਾਨੂੰ ਉਸ ਸਮੇਂ ਹੀ ਲੱਗੇ। ਗੱਲ ਦੱਸਦਾ ਦੱਸਦਾ ਜਰਨੈਲ ਸਾਹ ਲੈਣ ਲਈ ਇੱਕ ਪਲ ਰੁਕ ਕੇ ਆਸੇ-ਪਾਸੇ ਦੇਖਣ ਲੱਗ ਪਿਆ। ਕਾਲਜ ਦੀ ਪੜ੍ਹਾਈ ਨੇ ਤਾਂ ਮੁੰਡਾ ਖਰਾਬ ਕਰਤਾ। ਇਹ ਸੋਚ ਬਾਪੂ ਨੇ ਮੈਨੂੰ ਬੀਏ ਕਰਨ ਤੋਂ ਪਹਿਲਾਂ ਹੀ ਕਾਲਜੋਂ ਹਟਾ ਲਿਆ। ਉਹਨਾਂ ਨੇ ਮੈਨੂੰ ਆਪਣੇ ਨਾਲ ਖੇਤੀ ਦੇ ਕੰਮ 'ਚ ਜੋੜਨ ਲਈ ਬਹੁਤ ਜ਼ੋਰ ਲਾਇਆ, ਪਰ ਉਹ ਸਫਲ ਨਾ ਹੋਏ। ਇਹ ਆਖ ਉਹ ਇੱਕ ਦੋ ਪਲਾਂ ਲਈ ਖਲਾਅ ਵਿੱਚ ਨੂੰ ਝਾਕਿਆ। ਬਾਪੂ, ਇਹ ਕੰਮ ਮੈਂ ਕਰੂੰਗਾ, ਇਸ ਨੂੰ ਘਰ ਦੇ ਤੋਰੇ ਫੇਰੇ ਵਾਲੇ ਕੰਮਾਂ ਲਈ ਛੱਡ ਦਿਓ। ਉਸ ਸਮੇਂ ਮੇਰੇ ਤੋਂ ਛੋਟੇ ਨੇ ਅੱਗੇ ਹੋ ਪੰਜਾਲੀ ਆਪਣੇ ਗਲ ਵਿੱਚ ਪਵਾ ਲਈ। ਛੋਟੇ ਨੂੰ ਇਸ ਤਰ੍ਹਾਂ ਕਰਦੇ ਦੇਖ ਮੈਨੂੰ ਉਸ ਉੱਤੇ ਤਰਸ ਤਾਂ ਬਹੁਤ ਆਇਆ, ਪਰ ਮੈਂ ਉਸ ਦੀ ਕੋਈ ਮਦਦ ਨਾ ਕਰ ਸਕਿਆ। ਘਰ ਦੇ ਜੀਆਂ ਵਿਚਕਾਰ ਤੁਰੇ ਫਿਰਦਿਆਂ ਸਿਗਰਟ ਪੀਣ ਦੀ ਮੇਰੀ ਆਦਤ ਤਾਂ ਲਗਭਗ ਖਤਮ ਹੋ ਗਈ, ਪਰ ਕਦੇ ਕਦਾਈਂ ਜਦੋਂ ਕਿਸੇ ਪੁਰਾਣੇ ਮਿੱਤਰ ਬੇਲੀ ਨੇ ਮਿਲਣਾ ਨਾ, ਤਾਂ ਧੂੰਆਂ ਕੱਢਣ ਦੀ ਲਲਕ ਜਿਹੀ ਜ਼ਰੂਰ ਉੱਠਦੀ। ਤੇਰੇ ਡੈਡੀ ਬਾਰੇ ਮੈਨੂੰ ਪਤਾ ਨਹੀਂ ਕਿ ਬਾਅਦ ਵਿੱਚ ਉਹਨਾਂ ਦੀ ਇਹ ਆਦਤ ਛੁੱਟੀ ਜਾਂ ਨਹੀਂ, ਪਰ ਹੁਣ ਜਦ ਕਦੇ ਮੈਂ ਉਸ ਸਭ ਕੁਝ ਨੂੰ ਉਹਨਾਂ ਦੀ ਬਿਮਾਰੀ ਨਾਲ ਜੋੜ ਕੇ ਵੇਖਦਾ ਤਾਂ ਮੈਨੂੰ ਲੱਗਦਾ ਜਿਵੇਂ ਉਹਨਾਂ ਦੀ ਬਿਮਾਰੀ ਦਾ ਇੱਕ ਕਾਰਨ ਇਹ ਵੀ ਹੋਵੇ। ਇਹ ਸਾਰੀਆਂ ਗੱਲਾਂ ਜਰਨੈਲ ਨੇ ਇੱਕੋ ਸਾਹੇ ਨਹੀਂ ਦੱਸੀਆਂ, ਸਗੋਂ ਉਸ ਨੂੰ ਕਈ ਵਾਰ ਰੁਕ-ਰੁਕ ਕੇ ਟੁਕੜਿਆਂ ਵਿੱਚ ਆਪਣੀ ਗੱਲ ਆਖਣੀ ਪਈ। ਸੁੱਖੀ ਦੇ ਡੈਡੀ ਬਾਰੇ ਗੱਲਾਂ ਦੱਸਦਿਆਂ ਵਿੱਚ ਵਿੱਚ ਜਰਨੈਲ ਨੂੰ ਤੁੜਤੁੜੀ ਜਿਹੀ ਆਉਂਦੀ ਤਾਂ ਬੋਲਦਾ ਬੋਲਦਾ ਅਚਾਨਕ ਹੀ ਚੁੱਪ ਹੋ ਜਾਂਦਾ। ਉਸ ਪਲ ਉਸ ਨੂੰ ਲੱਗਣ ਲੱਗਦਾ ਜਿਵੇਂ ਉਹ ਸੁੱਖੀ ਦੇ ਡੈਡੀ ਬਾਰੇ ਨਹੀਂ, ਸਗੋਂ ਆਪਣੇ ਬਾਰੇ ਹੀ ਉਹਨਾਂ ਨੂੰ ਸਭ ਕੁਝ ਦੱਸ ਰਿਹਾ ਹੋਵੇ। ਮੇਰੀ ਸਮਝ ਅਨੁਸਾਰ ਦੂਸਰੇ ਸੂਬਿਆਂ ਵਿੱਚ ਫੇਫੜਿਆਂ ਦੇ ਕੈਂਸਰ ਦੇ ਕੇਸ ਪੰਜਾਬ ਨਾਲੋਂ ਜ਼ਿਆਦਾ ਨੇ।
ਕਿਉਂਕਿ ਉਹਨਾਂ ਸੂਬਿਆਂ ਦੇ ਜ਼ਿਆਦਾਤਰ ਲੋਕ ਸਿਗਰਟ ਬੀੜੀ ਬਹੁਤ ਪੀਂਦੇ ਨੇ। ਪੰਜਾਬ ਸਿੱਖ ਸਟੇਟ ਹੋਣ ਕਾਰਨ ਇੱਥੇ ਇਸ ਬਿਮਾਰੀ ਦੇ ਮਰੀਜ਼ਾਂ ਦੀ ਗਿਣਤੀ ਬਹੁਤ ਘੱਟ ਹੈ। ਜਰਨੈਲ ਦੀਆਂ ਗੱਲਾਂ ਨੂੰ ਬੜੇ ਹੀ ਧਿਆਨ ਨਾਲ ਸੁਣ ਕੇ ਅਮਨ ਨੇ ਉਸ ਦੇ ਚੁੱਪ ਹੋ ਜਾਣ ਤੋਂ ਬਾਅਦ ਆਪਣੇ ਵਿਚਾਰ ਦੱਸੇ। ਅਮਨ ਦੀ ਇਹ ਗੱਲ 16 ਆਨੇ ਸੱਚ ਆ, ਜਰਨੈਲ ਨੇ ਫਿਰ ਹੁੰਗਾਰਾ ਭਰਿਆ। ਉਹਨਾਂ ਦੋਹਾਂ ਦੀਆਂ ਗੱਲਾਂ ਸੁਣ ਚੁੱਪ ਬੈਠਾ ਸੁੱਖੀ ਆਪਣੇ ਡੈਡੀ ਦੀਆਂ ਇਹਨਾਂ ਆਦਤਾਂ ਬਾਰੇ ਉਹਨਾਂ ਦੁਆਰਾ ਦੱਸਣ ਤੇ ਆਪਣੇ ਆਪ ਨੂੰ ਬਹੁਤ ਹੀ ਸ਼ਰਮਿੰਦਾ ਮਹਿਸੂਸ ਕਰਨ ਲੱਗ ਪਿਆ। ਉਸ ਸਮੇਂ ਉਸ ਢਾਬੇ ਉੱਤੇ ਬੈਠ ਗੱਲਾਂ ਕਰਦਿਆਂ ਉਹਨਾਂ ਨੂੰ 1.5 ਕੁ ਘੰਟਾ ਹੋ ਚੱਲਿਆ ਸੀ। ਉਸ ਸਮੇਂ ਦੌਰਾਨ ਸੁੱਖੀ ਇੱਕ ਮੰਜੇ ਉੱਤੇ ਟੇਢਾ ਹੋ ਲੰਮਾ ਪੈ ਗਿਆ। ਕੁਝ ਪਲਾਂ ਲਈ ਉਹ ਅੱਖਾਂ ਮੀਚ ਪਿਆ ਰਿਹਾ। ਜਰਨੈਲ ਅਤੇ ਅਮਨ ਉਸ ਦੇ ਲਾਗੇ ਪਈਆਂ ਕੁਰਸੀਆਂ ਉੱਤੇ ਬੈਠ ਗੱਲਾਂ ਕਰੀ ਗਏ। ਉਹ ਪਤੰਦਰਾ, ਆ ਜਾ ਹੁਣ ਵਾਪਸ, ਤੂੰ ਤਾਂ ਇੱਥੇ ਹੀ ਘਰ ਪਾ ਕੇ ਬੈਠ ਗਿਆ। ਅਗਲਿਆਂ ਨੇ ਕੋਈ ਨਵਾਂ ਬੰਦਾ ਰੱਖ ਲਿਆ ਤਾਂ ਫਿਰ ਧੱਕੇ ਖਾਂਦਾ। ਬਾਹਰਲੇ ਮੁਲਕੀ ਤਾਂ ਸਮੇਂ ਦੀ ਕਦਰ ਆ। ਅੱਖਾਂ ਮੀਚੀ ਪਏ ਸੁੱਖੀ ਨੂੰ ਲੱਗਿਆ ਜਿਵੇਂ ਕੈਨੇਡਾ ਰਹਿੰਦੇ ਉਸਦੇ ਦੋਸਤ ਦਲਬੀਰ ਨੇ ਉਸ ਨੂੰ ਸੁੱਤੇ ਪਏ ਨੂੰ ਉੱਠਣ ਲਈ ਹਲੂਣਿਆ ਹੋਵੇ। ਓਏ ਮੈਂ ਤਾਂ ਸੋਚਿਆ ਹੁਣ ਤੱਕ ਤੁਹਾਡਾ ਬੁੜਾ ਚੜ੍ਹਾਈ ਕਰ ਗਿਆ ਹੋਊ। ਆਪਣੀਆਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਦਲਬੀਰ ਦੀ ਆਖੀ ਇਹ ਗੱਲ ਵੀ ਸੁੱਖੀ ਨੂੰ ਯਾਦ ਆਈ। ਉੱਠ ਕੇ ਬੈਠਦਿਆਂ ਸੁੱਖੀ ਨੇ 2-3 ਵਾਰ ਅੱਖਾਂ ਝਮਕ ਕੇ ਸੜਕ ਦੇ ਪਰਲੇ ਪਾਸੇ ਇੱਕ ਖੇਤ ਵਿੱਚ ਚੱਲ ਰਹੀ ਕੰਬਾਈਨ ਵੱਲ ਦੇਖਿਆ। ਤੇਜ਼ ਆਈ ਹਵਾ ਦੇ ਬੁੱਲੇ ਨਾਲ ਗਰਦ ਦਾ ਇੱਕ ਗੁਬਾਰ ਅਸਮਾਨ ਵੱਲ ਨੂੰ ਉੱਠਦਾ ਦਿਖਾਈ ਦਿੱਤਾ ਤਾਂ ਸੁੱਖੀ ਨੂੰ ਲੱਗਿਆ ਜਿਵੇਂ ਗੁਬਾਰ ਸਾਹਮਣੇ ਵਾਲੇ ਖੇਤ ਵਿੱਚ ਨਹੀਂ, ਸਗੋਂ ਉਸਦੇ ਆਪਣੇ ਅੰਦਰ ਹੀ ਉੱਠ ਰਿਹਾ ਹੋਵੇ। ਉਸ ਪਲ ਸੁੱਖੀ ਨੇ ਕਾਹਲੀ ਨਾਲ ਆਪਣੇ ਮੋਬਾਈਲ ਫੋਨ ਦੀ ਸਕਰੀਨ ਵੱਲ ਵੇਖਿਆ, ਪਰ ਉੱਥੇ ਸਭ ਕੁਝ ਸ਼ਾਂਤ ਸੀ। ਪਰ ਫਿਰ ਵੀ ਉਸਦਾ ਦਿਲ ਤੇਜ਼-ਤੇਜ਼ ਧੜਕਣ ਲੱਗ ਪਿਆ। ਮੰਮੀ ਜੀ, ਘਰੇ ਸਭ ਕੁਝ ਠੀਕ ਠਾਕ ਹੈ? ਅੰਤ ਸੁੱਖੀ ਨੇ ਆਪ ਹੀ ਫੋਨ ਕਰ ਡੈਡੀ ਦੀ ਤਬੀਅਤ ਬਾਰੇ ਪੁੱਛਿਆ। ਤੇਰੇ ਡੈਡੀ ਜੀ ਨੂੰ ਪ੍ਰੀਤੀ ਨੇ ਦਵਾਈ ਪਿਆ ਦਿੱਤੀ ਆ, ਉਹ ਹੁਣ ਸੁੱਤੇ ਪਏ ਨੇ। ਸੁੱਖੀ ਨੂੰ ਇੰਨੀ ਗੱਲ ਹੀ ਸੁਣਾਈ ਦਿੱਤੀ। 1-1.5 ਮਿੰਟ ਤੱਕ ਉਸਨੇ ਮੋਬਾਈਲ ਫੋਨ ਕੰਨ ਨੂੰ ਲਾਈ ਰੱਖਿਆ, ਕਿਉਂਕਿ ਉਸ ਦਾ ਮੰਮੀ ਨਾਲ ਕੋਈ ਹੋਰ ਗੱਲ ਕਰਨ ਨੂੰ ਮਨ ਕਰ ਰਿਹਾ ਸੀ, ਪਰ ਦੂਸਰੇ ਪਾਸਿਓਂ ਤਾਂ ਕੋਈ ਆਵਾਜ਼ ਆ ਹੀ ਨਹੀਂ ਸੀ ਰਹੀ। ਲੱਗਦਾ ਬੰਦ ਕਰਤਾ। ਸੁੱਖੀ ਨੇ ਆਪਣੇ ਆਪ ਨੂੰ ਇਹ ਗੱਲ ਸੁਣਾ ਮੋਬਾਈਲ ਫੋਨ ਮੇਜ਼ ਉੱਤੇ ਰੱਖ ਦਿੱਤਾ। ਐਨੀ ਦੇਰ ਆਏਂ ਖੁੱਲ੍ਹੇ ਵਿੱਚ ਮੰਜੇ ਉੱਤੇ ਲੇਟ ਕੇ ਬੜਾ ਚੰਗਾ ਲੱਗਿਆ, ਫੋਨ ਵੱਲੋਂ ਵਿਹਲਾ ਹੋ ਸੁੱਖੀ ਬੋਲਿਆ। ਉਸ ਸਮੇਂ ਪਹਿਲੀ ਵਾਰ ਜਰਨੈਲ ਨੇ ਸੁੱਖੀ ਦੇ ਚਿਹਰੇ ਉੱਤੇ ਚਮਕ ਦੇਖੀ। ਮੈਨੂੰ ਬਾਹਰ ਗਿਆਂ ਘੱਟੋ ਘੱਟ 9-10 ਸਾਲ ਤਾਂ ਹੋ ਹੀ ਗਏ ਹੋਣਗੇ। ਸੁੱਖੀ ਨੇ ਸਵਾਲ ਆਪਣੇ ਆਪ ਨੂੰ ਹੀ ਕੀਤਾ।
ਹਾਂ, ਇੰਨਾ ਸਮਾਂ ਤਾਂ ਹੋ ਹੀ ਗਿਆ ਹੋਣਾ। ਪਰ ਉਸਦੇ ਸਵਾਲ ਦਾ ਜਵਾਬ ਜਰਨੈਲ ਨੇ ਦਿੱਤਾ। ਸਿਵਾਏ ਦੋ ਚਾਰ ਜਰਨੈਲੀ ਸੜਕਾਂ ਦੇ ਲਗਭਗ ਪੂਰੇ ਪੰਜਾਬ ਦੀਆਂ ਸੜਕਾਂ ਉਹ ਜਿਹੀਆਂ ਨਹੀਂ ਜਿਹੋ ਜਿਹੀਆਂ ਮੈਂ ਛੱਡ ਕੇ ਗਿਆ। ਕਈ ਥਾਂ ਤਾਂ ਪਹਿਲਾਂ ਨਾਲੋਂ ਵੀ ਬੁਰੀ ਹਾਲਤ ਹੋਈ ਪਈ ਹੈ। ਨੌਜਵਾਨ ਉਵੇਂ ਜਿਵੇਂ ਬੇਰੁਜ਼ਗਾਰ ਫਿਰ ਰਹੇ ਨੇ। ਆਪਣੇ ਸਾਥੀਆਂ ਨੂੰ ਮੈਂ ਜਿੱਥੇ ਛੱਡ ਕੇ ਗਿਆ, ਉਹ ਅਜੇ ਵੀ ਉੱਥੇ ਹੀ ਖੜ੍ਹੇ ਨੇ। ਕੁਝ ਸਮਾਂ ਲੰਮਾ ਪੈਣ ਤੋਂ ਬਾਅਦ ਜਦੋਂ ਸੁੱਖੀ ਇਹ ਗੱਲ ਕਰ ਰਿਹਾ ਸੀ ਤਾਂ ਉਸ ਦਾ ਚਿਹਰਾ ਤਰੋਤਾਜ਼ਾ ਲੱਗਿਆ। ਓਏ, ਕੁਝ ਗਿਣਤੀ ਦੇ ਲੋਕ ਹੀ ਨੇ ਜਿਹੜੇ ਦਿਨੋਂ ਦਿਨ ਅਮੀਰ ਹੋ ਰਹੇ ਨੇ, ਬਾਕੀਆਂ ਦੀ ਹਾਲਤ ਤਾਂ ਪਹਿਲਾਂ ਨਾਲੋਂ ਵੀ ਹੇਠਾਂ ਚਲੀ ਗਈ ਹੈ। ਜਰਨੈਲ ਨੇ ਆਪਣੀ ਕੁਰਸੀ ਉੱਤੇ ਠੀਕ ਹੋ ਕੇ ਬੈਠਦਿਆਂ ਸੁੱਖੀ ਦੀ ਗੱਲ ਦਾ ਜਵਾਬ ਦਿੱਤਾ। ਬਾਹਰਲੇ ਦੇਸ਼ਾਂ ਵਿੱਚ ਨਾ ਲੋਕਾਂ ਦੀ ਸਿਹਤ ਸੰਭਾਲ ਦਾ ਜ਼ਿੰਮਾ ਸਰਕਾਰਾਂ ਦਾ ਹੈ, ਪਰ ਆਹ ਆਪਣਾ ਮੁਲਕ ਹੈ ਜਿੱਥੇ ਅਣਗਿਣਤ ਲੋਕ ਬਿਮਾਰੀਆਂ ਤੇ ਭੁੱਖਮਰੀ ਨਾਲ ਮਰ ਰਹੇ ਨੇ ਤੇ ਸਰਕਾਰਾਂ ਸੁੱਤੀਆਂ ਪਈਆਂ ਨੇ। ਸੁੱਖੀ ਨੇ ਇੱਥੋਂ ਦੇ ਹਾਲਾਤਾਂ ਨਾਲ ਬਾਹਰਲੇ ਦੇਸ਼ਾਂ ਦੀ ਤੁਲਨਾ ਕੀਤੀ। ਵੀਰ ਜੀ, 30-30 ਪਿੰਡਾਂ ਵਿੱਚ ਚੰਗਾ ਡਾਕਟਰ ਭਾਲਿਆਂ ਨਹੀਂ ਲੱਭਦਾ। ਸਿਹਤ ਸਹੂਲਤਾਂ ਦੇ ਨਾਂ ਤੇ 8-10 ਪਿੰਡਾਂ ਵਿੱਚ ਇੱਕ ਇੱਕ ਕਮਰੇ ਵਾਲਾ ਸਿਹਤ ਕੇਂਦਰ ਜ਼ਰੂਰ ਛੱਡ ਦਿੱਤਾ ਹੈ, ਪਰ ਉੱਥੇ ਨਾ ਸਟਾਫ ਹੈ ਤੇ ਨਾ ਦਵਾਈਆਂ ਨੇ। ਕਿੰਨੀ ਦੇਰ ਤੋਂ ਚੁੱਪ ਬੈਠਾ ਅਮਨ ਵੀ ਬੋਲਿਆ। ਮੈਡੀਕਲ ਸਹੂਲਤਾਂ ਬਾਰੇ ਤਾਂ ਮੈਂ ਪਿਛਲੇ ਕੁਝ ਸਮੇਂ ਤੋਂ ਦੇਖ ਰਿਹਾ, ਪੂਰੇ ਮਾਲਵੇ ਵਿੱਚ ਕਿਧਰੇ ਵੀ ਕੋਈ ਚੰਗਾ ਹਸਪਤਾਲ ਦਿਖਾਈ ਨਹੀਂ ਦੇ ਰਿਹਾ। ਬਿਮਾਰੀ ਦੀ ਸੂਰਤ ਵਿੱਚ ਲੋਕ ਕਿੱਧਰ ਜਾਣ? ਆਪਣੇ ਅੱਖੀਂ ਦੇਖੇ ਬਾਰੇ ਬੋਲਦਿਆਂ ਸੁੱਖੀ ਦੇ ਬੋਲਾਂ ਵਿੱਚ ਗੁੱਸਾ ਸਾਫ਼ ਝਲਕ ਰਿਹਾ ਸੀ। ਧਰਮ ਦੇ ਨਾਂ ਤੇ ਥਾਂ-ਥਾਂ ਯਾਦਗਾਰਾਂ ਉਸਾਰੀਆਂ ਜਾ ਰਹੀਆਂ ਨੇ। ਧਾਰਮਿਕ ਸਥਾਨਾਂ ਦੇ ਚੱਪੇ ਚੱਪੇ ਉੱਤੇ ਸੰਗਮਰਮਰੀ ਪੱਥਰ ਲਾ ਕੇ ਉਹਨਾਂ ਦਾ ਅਸਲ ਸਰੂਪ ਹੀ ਵਿਗਾੜਤਾ। ਜੇ ਇਸੇ ਪੈਸੇ ਨਾਲ ਕੋਈ ਹਸਪਤਾਲ ਉਸਾਰ ਲਿਆ ਜਾਏ ਤਾਂ ਕਿੰਨੇ ਲੋਕਾਂ ਦਾ ਭਲਾ ਹੋਏ। ਜਰਨੈਲ ਨੇ ਆਪਣੀਆਂ ਅੱਖਾਂ ਬੰਦ ਕਰ ਇਹ ਗੱਲ ਆਖੀ ਜਿਵੇਂ ਉਸ ਦੀਆਂ ਅੱਖਾਂ ਵਿੱਚ ਸੰਗਮਰਮਰੀ ਪੱਥਰ ਦੀ ਲਸ਼ਕੋਰ ਚੁੱਭ ਰਹੀ ਹੋਵੇ। ਧਾਰਮਿਕ ਸਥਾਨਾਂ ਤੇ ਤਾਂ ਹਰ ਰੋਜ਼ ਲੱਖਾਂ ਸ਼ਰਧਾਲੂ ਆਉਂਦੇ ਨੇ ਤੇ ਉੱਥੇ ਅਣਗਿਣਤ ਚੜ੍ਹਾਵਾ ਚੜ੍ਹਦਾ, ਉਹ ਕਿੱਥੇ ਜਾਂਦਾ? ਅੱਧੀ ਕੁ ਗੱਲ ਆਖ ਸੁੱਖੀ ਚੁੱਪ ਕਰ ਗਿਆ। ਸੁਖਪਾਲ ਸਿਆਂ, ਚੁੱਪ ਹੀ ਭਲੀ ਆ, ਚੋਰ ਤੇ ਕੁੱਤੀ ਮਿਲੇ ਹੋਏ ਨੇ, ਸਭ ਰਲ ਮਿਲ ਕੇ ਛਕੀ ਜਾਂਦੇ ਨੇ। ਸੁੱਖੀ ਦੀ ਗੱਲ ਸੁਣ ਜਰਨੈਲ ਉਧੜਨ ਲੱਗ ਪਿਆ। 10-12 ਸਾਲ ਪਹਿਲਾਂ ਤਾਂ ਅਜਿਹਾ ਕੁਝ ਸੁਣਿਆ ਹੀ ਨਹੀਂ ਸੀ। ਸੁੱਖੀ ਨੂੰ ਜਰਨੈਲ ਦੀਆਂ ਗੱਲਾਂ ਉੱਤੇ ਯਕੀਨ ਨਾ ਆਇਆ। ਪਰ ਸੁਖਪਾਲ ਕਾਕੇ, ਪਿਛਲੇ ਪੂਰੇ 10 ਵਰ੍ਹੇ ਇੱਕੋ ਪਰਿਵਾਰ ਦੀ ਲੱਲੀ ਛੱਲੀ ਨੇ ਪੂਰੀਆਂ ਚੰਮ ਦੀਆਂ ਚਲਾਈਆਂ ਨੇ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਜਰਨੈਲ ਫਿਰ ਬੋਲਿਆ, ਕਮਾਲ ਹੈ, ਇੱਕੋ ਪਰਿਵਾਰ ਇੰਨਾ ਤਾਕਤਵਰ ਕਿਵੇਂ ਹੋ ਗਿਆ? ਸੁੱਖੀ ਨੇ ਹੈਰਾਨ ਹੋ ਜਰਨੈਲ ਦੇ ਚਿਹਰੇ ਵੱਲ ਦੇਖਿਆ। ਓਏ, ਤਾਕਤਵਰ ਕਿਵੇਂ ਨਾ ਹੋਵੇ, ਅੱਜ ਦੀ ਤਰੀਕ 'ਚ ਪੂਰੀ ਟਰਾਂਸਪੋਰਟ ਉੱਤੇ ਉਸੇ ਪਰਿਵਾਰ ਦਾ ਹੀ ਕਬਜ਼ਾ ਹੈ। ਜਰਨੈਲ ਦੇ ਅੰਦਰ ਇਕੱਠਾ ਹੋਇਆ ਗੁੱਸਾ ਬਾਹਰ ਆਇਆ।
ਇਹ ਗੱਲ ਆ। ਸੁੱਖੀ ਨੇ ਸਭ ਕੁਝ ਸੁਣਿਆ ਤਾਂ ਪਹਿਲਾਂ ਵੀ ਸੀ, ਪਰ ਜਰਨੈਲ ਦੇ ਮੂੰਹੋਂ ਸੁਣ ਉਸ ਨੂੰ ਯਕੀਨ ਆ ਗਿਆ। ਹਾਂ ਜੀ, ਟਰਾਂਸਪੋਰਟ ਤਾਂ ਇੱਕ ਪਾਸੇ, ਹੋਰ ਵੀ ਬਥੇਰੇ ਕੁਛ ਉੱਤੇ ਇਸ ਪਰਿਵਾਰ ਨੇ ਜ਼ਬਰਦਸਤੀ ਕਬਜ਼ਾ ਕੀਤਾ ਹੋਇਆ ਹੈ। ਜਰਨੈਲ ਲਗਾਤਾਰ ਬੋਲੀ ਜਾ ਰਿਹਾ ਸੀ। ਇਸ ਢਾਬੇ ਉੱਤੇ ਬੜੀ ਗਾਹਕੀ ਪੈਂਦੀ ਹੋਣ ਕਾਰਨ ਮੇਰੇ ਮੁੰਡੇ ਦੇ ਮਰਨ ਤੇ ਇਸ ਢਾਬੇ ਉੱਤੇ ਕਬਜ਼ਾ ਕਰਨ ਲਈ ਵੀ ਕਈਆਂ ਨੇ ਹੱਥ ਪੈਰ ਮਾਰੇ। ਇਹਦਾ ਭਲਾ ਹੋਵੇ ਤੁਹਾਡੇ ਵਰਗੇ ਵੀਰਾਂ ਦਾ, ਜਿਨ੍ਹਾਂ ਅੱਗੇ ਹੋ ਸਭ ਕੁਝ ਸੰਭਾਲ ਲਿਆ, ਨਹੀਂ ਤਾਂ ਅਸੀਂ ਰੁਲ ਜਾਂਦੇ। ਜਰਨੈਲ ਦੇ ਮੂੰਹੋਂ ਕਬਜ਼ਿਆਂ ਵਾਲੀ ਗੱਲ ਸੁਣ ਉਹਨਾਂ ਦੇ ਨੇੜੇ ਹੀ ਤੁਰੀ ਫਿਰਦੀ ਮਾਤਾ ਨੇ ਉਹਨਾਂ ਲਾਗੇ ਆ ਇਹ ਗੱਲ ਉਹਨਾਂ ਨਾਲ ਸਾਂਝੀ ਕੀਤੀ। ਉਹ 9-10 ਸਾਲਾਂ ਵਿੱਚ ਇੰਨੀ ਤਬਦੀਲੀ ਆ ਗਈ ਏ। ਮਾਤਾ ਦੀ ਗੱਲ ਸੁਣ ਸੁੱਖੀ ਹੱਕਾ ਬੱਕਾ ਰਹਿ ਗਿਆ। ਉਹ ਇੱਥੋਂ ਦੀ ਪੂਰੀ ਇੰਡਸਟਰੀ ਠੱਪ ਹੋਈ ਪਈ ਹੈ। ਨਵੀਂ ਇੰਡਸਟਰੀ ਲਾਉਣ ਲਈ ਕੋਈ ਵੀ ਤਿਆਰ ਨਹੀਂ। ਇੱਥੇ ਲਾਈ ਜਾਣ ਵਾਲੀ ਹਰ ਇੰਡਸਟਰੀ ਵਿੱਚ ਇਹ ਆਪਣਾ ਹਿੱਸਾ ਪੱਤੀ ਭਾਲਦੇ ਨੇ। ਜਰਨੈਲ ਦੀ ਆਵਾਜ਼ ਪਹਿਲਾਂ ਵਾਂਗ ਹੀ ਗੜਕੇ ਵਾਲੀ ਲੱਗੀ। ਓਏ ਆ ਜਦੋਂ ਜੱਟਾਂ ਨੇ ਆੜ੍ਹਤ ਦਾ ਕੰਮ ਸਾਂਭਿਆ, ਉਦੋਂ ਦੀ ਤਾਂ ਮਾਲਵੇ ਦੇ ਪਿੰਡਾਂ ਵਿੱਚ ਨਵੀਂ ਤਬਦੀਲੀ ਆ ਗਈ ਆ। ਮਹਾਜਨ ਆੜ੍ਹਤੀਏ ਅਦਾਲਤਾਂ ਤੋਂ ਕੇਸ ਜਿੱਤ ਕੇ ਵੀ ਆਪਣੇ ਕੋਲ ਗਹਿਣੇ ਪਈਆਂ ਜ਼ਮੀਨਾਂ ਉੱਤੇ ਕਬਜ਼ੇ ਕਰਨੋਂ ਝਿਜਕਦੇ ਨੇ, ਪਰ ਜੱਟ ਆੜ੍ਹਤੀਏ ਖੁਦ ਖੇਤੀਬਾੜੀ ਦੇ ਦਾਅ ਪੇਚ ਪੂਰੀ ਤਰ੍ਹਾਂ ਜਾਣਦੇ ਹੋਣ ਕਰਕੇ ਸਾਹਮਣੇ ਵਾਲੇ ਦੇ ਗਲਮੇ 'ਚ ਹੱਥ ਪਾਉਣ ਲੱਗਿਆਂ ਭੋਰਾ ਵੀ ਦੇਰ ਨਹੀਂ ਲਾਉਂਦੇ। ਜੱਟ ਆੜ੍ਹਤੀਆਂ ਨੇ ਬਹੁਤ ਥਾਈਂ ਗਹਿਣੇ ਧਰੀਆਂ ਜ਼ਮੀਨਾਂ ਉੱਤੇ ਧੱਕੇ ਨਾਲ ਹੀ ਕਬਜ਼ੇ ਕੀਤੇ ਨੇ। ਮੇਰੀ ਸਮਝ ਅਨੁਸਾਰ ਮਾਲਵੇ ਦੇ ਬਹੁਤੇ ਪਿੰਡਾਂ ਵਿੱਚ ਕਰਜ਼ਾਈ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕਰਨ ਦੇ ਰੁਝਾਨ ਵਿੱਚ ਆਈ ਤੇਜ਼ੀ ਪਿੱਛੇ ਇੱਕ ਇਹ ਕਾਰਨ ਵੀ ਹੋ ਸਕਦਾ ਹੈ। ਪੰਜਾਬ ਵਿੱਚ ਆਈ ਇਸ ਨਵੀਂ ਤਬਦੀਲੀ ਬਾਰੇ ਜਰਨੈਲ ਦੇ ਮੂੰਹੋਂ ਸੁਣ ਸੁੱਖੀ ਹੈਰਾਨ ਹੋ ਉਸ ਦੇ ਚਿਹਰੇ ਵੱਲ ਦੇਖਣ ਲੱਗ ਪਿਆ। ਸਾਰੀਆਂ ਕਿਸਾਨ ਜਥੇਬੰਦੀਆਂ ਉੱਤੇ ਆੜ੍ਹਤੀਏ ਕਿਸਾਨਾਂ ਦਾ ਕਬਜ਼ਾ ਹੈ, ਇਸੇ ਲਈ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜਰਨੈਲ ਦੀਆਂ ਗੱਲਾਂ ਸੁਣ ਸੁਣ ਸੁੱਖੀ ਦੇ ਦਿਮਾਗ ਨੂੰ ਕੁਝ ਕੁਝ ਹੋਈ ਜਾ ਰਿਹਾ ਸੀ। ਜਰਨੈਲ ਨੇ ਗੱਲ ਖਤਮ ਕਰਨ ਤੋਂ ਬਾਅਦ ਮੇਜ਼ ਉੱਤੋਂ ਗਲਾਸ ਚੁੱਕ ਪਾਣੀ ਦੀਆਂ 2-3 ਘੁੱਟਾਂ ਭਰੀਆਂ। ਇੰਨਾ ਧੱਕਾ ਹੋਣ ਤੇ ਵੀ ਲੋਕ ਇਹਨਾਂ ਦੇ ਵਿਰੁੱਧ ਉੱਠਦੇ ਕਿਉਂ ਨਹੀਂ? ਸੁੱਖੀ ਨੇ ਉੱਠ ਕੇ ਖੜ੍ਹਾ ਹੁੰਦਿਆਂ ਆਪਣੇ ਅੰਗਾਂ ਵਿੱਚ ਆ ਗਈ ਸੁਸਤੀ ਨੂੰ ਛੰਡਦਿਆਂ ਪੁੱਛਿਆ। ਓਏ ਉੱਠਣ ਕਿਵੇਂ? ਅਗਲਿਆਂ ਨੇ ਉੱਠਣ ਜੋਗੇ ਛੱਡੇ ਹੀ ਨਹੀਂ। ਕਿਸੇ ਨੂੰ ਬਿਜਲੀ ਪਾਣੀ ਮੁਫਤ, ਕਿਸੇ ਨੂੰ ਆਟਾ ਦਾਲ ਮੁਫਤ, ਬਾਕੀਆਂ ਨੂੰ ਨਸ਼ਿਆਂ ਤੇ ਲਾਤਾ। ਉੱਠਣ ਵਾਲਾ ਤਾਂ ਇਸ ਤੋਂ ਬਿਨਾਂ ਕੋਈ ਬਚਿਆ ਹੀ ਨਹੀਂ। ਜਿਉਣ ਲਈ ਦਾਲ ਰੋਟੀ ਤੋਂ ਬਿਨਾਂ ਵੀ ਹੋਰ ਬਹੁਤ ਕੁਝ ਦੀ ਲੋੜ ਹੁੰਦੀ ਹੈ। ਇਹਨਾਂ ਗੱਲਾਂ ਵੱਲ ਕਿਸੇ ਦਾ ਧਿਆਨ ਨਾ ਜਾਵੇ, ਇਸ ਲਈ ਤਾਂ ਅਗਲਿਆਂ ਨੇ ਉਹਨਾਂ ਨੂੰ ਮੁਫਤ ਦੀਆਂ ਚੀਜ਼ਾਂ ਦੀ ਚਾਟ ਤੇ ਲਾਇਆ ਹੋਇਆ ਹੈ। ਜਰਨੈਲ ਨਾਲ ਸੂਬੇ ਦੀਆਂ ਅਜੋਕੀਆਂ ਸਥਿਤੀਆਂ ਬਾਰੇ ਗੱਲਾਂ ਕਰਦਿਆਂ ਆਪਣੇ ਡੈਡੀ ਬਾਰੇ ਸੁੱਖੀ ਬਿਲਕੁਲ ਹੀ ਭੁੱਲ ਗਿਆ। ਇਸ ਪੂਰੇ ਸਮੇਂ ਦੌਰਾਨ ਉਸ ਨੂੰ ਡੈਡੀ ਦੀ ਇੱਕ ਵਾਰ ਵੀ ਯਾਦ ਨਾ ਆਈ ਤੇ ਸਵੇਰ ਤੋਂ ਲੈ ਕੇ ਉਸ ਸਮੇਂ ਤੱਕ ਉਸ ਦਾ ਫੋਨ ਵੀ ਨਹੀਂ ਖੜਕਿਆ।
ਜਰਨੈਲ ਜੀ, ਤੁਹਾਡੀਆਂ ਗੱਲਾਂ ਸੁਣ ਸੁਣ ਤਾਂ ਮੇਰਾ ਮਨ ਹੋਰੂੰ ਜੇ ਹੋ ਰਿਹਾ। ਮੰਜੇ ਲਾਗੇ ਖੜ੍ਹੇ ਸੁੱਖੀ ਨੇ ਦੋ ਚਾਰ ਕਦਮ ਅੱਗੇ ਪਿੱਛੇ ਤੁਰਦਿਆਂ ਇਹ ਬੋਲ ਆਖੇ, ਓਏ ਤੂੰ ਤਾਂ ਇਹ ਸਭ ਕੁਝ ਅੱਜ ਪਹਿਲੀ ਵਾਰ ਸੁਣਿਆ ਹੈ, ਪਰ ਸਾਨੂੰ ਤਾਂ ਇਹ ਹਰ ਰੋਜ਼ ਆਪਣੇ ਅੱਖੀਂ ਦੇਖਣਾ ਪੈਂਦਾ। ਸੁੱਖੀ ਦੇ ਨਾਲ ਹੀ ਜਰਨੈਲ ਵੀ ਉੱਠ ਕੇ ਖੜ੍ਹਾ ਹੋ ਗਿਆ। ਇਸ ਸਾਰੇ ਸਮੇਂ ਦੌਰਾਨ ਚਾਹ ਪੀਣ ਵਾਲੇ ਦੋ ਤਿੰਨ ਗਾਹਕ ਉੱਥੇ ਹੋਰ ਆਏ। ਜਰਨੈਲ ਹੋਰਾਂ ਨੂੰ ਗੰਭੀਰ ਗੱਲਾਂ ਕਰਦੇ ਉਹਨਾਂ ਨੇ ਵੀ ਬੜੇ ਧਿਆਨ ਨਾਲ ਦੇਖਿਆ। ਆਨੀ ਬਹਾਨੀ ਦੋ ਕੁ ਵਾਰ ਮੀਤੋ ਵੀ ਇੱਕ ਲੋਕ ਗੀਤ ਦੀਆਂ ਤੁਕਾਂ ਬਹੁਤ ਹੀ ਮੱਧਮ ਆਵਾਜ਼ ਵਿੱਚ ਗੁਣਗੁਣਾਉਂਦੀ ਉਹਨਾਂ ਦੇ ਲਾਗੋਂ ਦੀ ਲੰਘੀ। ਪਰ ਜਰਨੈਲ ਦੀਆਂ ਸੂਝਵਾਨ ਗੱਲਾਂ ਨੇ ਸੁੱਖੀ ਹੋਰਾਂ ਦਾ ਮਨ ਭੋਰਾ ਵੀ ਇੱਧਰ ਉੱਧਰ ਨਹੀਂ ਭਟਕਣ ਦਿੱਤਾ। ਚਾਹ ਇੱਕ ਵਾਰ ਹੋਰ ਨਾ ਹੋ ਜੇ। ਤੀਸਰੀ ਵਾਰ ਜਦੋਂ ਮੀਤੋ ਨੇ ਲਾਗੇ ਹਲਕਾ ਜਿਹਾ ਖੰਗੂਰਾ ਮਾਰਿਆ ਤਾਂ ਜਰਨੈਲ ਦੀਆਂ ਗੱਲਾਂ ਵੱਲੋਂ ਧਿਆਨ ਹਟਾ ਸੁੱਖੀ ਨੇ ਸੁਝਾਅ ਦਿੱਤਾ, ਕੁੜੇ ਮੀਤੋ, ਇੱਕ ਵਾਰ ਚਾਹ ਫਿਰ ਪਿਆ ਦੇ, ਪਰ ਦੁੱਧ ਪਾਉਣ ਤੋਂ ਪਹਿਲਾਂ ਨਾ ਗੁੜ ਨੂੰ 2-3 ਮਿੰਟ ਚੰਗੀ ਤਰ੍ਹਾਂ ਰਿੱਝਣ ਦੇਈਂ। ਪਰ ਜਰਨੈਲ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੀਤੋ ਚਾਹ ਵਾਲੇ ਭਾਂਡੇ ਠੀਕ ਕਰਨ ਲੱਗ ਪਈ। ਇੱਧਰ ਉੱਧਰ ਜਾਂਦੇ ਆਉਂਦੇ ਉਹਨਾਂ ਦੀਆਂ ਸੁਣੀਆਂ ਗੱਲਾਂ ਮੀਤੋ ਨੂੰ ਵੀ ਚੰਗੀਆਂ ਚੰਗੀਆਂ ਲੱਗੀਆਂ। ਇੱਕ ਵਾਰ ਤਾਂ ਉਸ ਦਾ ਮਨ ਕੀਤਾ ਕਿ ਉਹ ਵੀ ਲਾਗੇ ਬੈਠ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣੇ, ਪਰ ਮੀਤੋ ਦੇ ਪਿੱਛੇ ਪਿੱਛੇ ਤੁਰੀ ਫਿਰਦੀ ਆਪਣੀ ਸੱਸ ਦੀ ਤੇਜ਼ ਅੱਖ ਬਾਰੇ ਮਹਿਸੂਸ ਕਰ ਉਸ ਕੋਲੋਂ ਉਹਨਾਂ ਲਾਗੇ ਬੈਠਣ ਦਾ ਜੇਰਾ ਨਾ ਪਿਆ। ਕੋਈ ਨਵੀਂ ਬਣਨ ਵਾਲੀ ਪਾਰਟੀ ਦਾ ਸੂਹੀਆ ਲੱਗ ਰਿਹਾ ਹੈ। ਜਦੋਂ ਮੈਂ ਆਪਣੇ ਪ੍ਰੋਜੈਕਟ ਦੇ ਸਬੰਧ ਵਿੱਚ ਪਹਿਲੀ ਵਾਰ ਕਈ ਪਿੰਡਾਂ ਵਿੱਚ ਗਿਆ ਤਾਂ ਰਾਜ ਕਰ ਰਹੀ ਪਾਰਟੀ ਦੇ ਕਈ ਟੁੱਕੜ ਬੋਚਾਂ ਨੇ ਮੇਰੇ ਬਾਰੇ ਇਹ ਅਫਵਾਹ ਫੈਲਾਈ, ਜਿਸ ਕਾਰਨ ਲੋਕਾਂ ਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਾ ਕੀਤੀ। ਅਮਨ ਨੇ ਆਪਣਾ ਤਜਰਬਾ ਉਹਨਾਂ ਨਾਲ ਸਾਂਝਾ ਕੀਤਾ। ਬੜੀ ਗੰਦੀ ਸੋਚ ਹੈ। ਅਮਨ ਦੀ ਗੱਲ ਸੁਣ ਸੁੱਖੀ ਬਹੁਤ ਹੈਰਾਨ ਹੋਇਆ। ਜਰਨੈਲ ਹੋਰਾਂ ਦੀਆਂ ਗੱਲਾਂ ਸੁਣ ਸੁੱਖੀ ਦਾ ਮਨ ਬਹੁਤ ਹੀ ਕਾਹਲਾ ਪੈਣ ਲੱਗ ਪਿਆ, ਕਿਉਂਕਿ ਉਹ ਛੇਤੀ ਤੋਂ ਛੇਤੀ ਵਾਪਸ ਕੈਨੇਡਾ ਚਲਿਆ ਜਾਣਾ ਚਾਹੁੰਦਾ ਸੀ ਤਾਂ ਕਿ ਉੱਥੇ ਰਹਿੰਦੇ ਮਾਲਵੇ ਦੇ ਪਿੰਡਾਂ ਨਾਲ ਸੰਬੰਧਿਤ ਬੰਦਿਆਂ ਨਾਲ ਸੰਪਰਕ ਕਰਕੇ ਇਸ ਬਿਮਾਰੀ ਦੇ ਵਿਰੁੱਧ ਕੋਈ ਮੁਹਿੰਮ ਵਿੱਢੀ ਜਾਵੇ। ਪਰ ਇਸ ਸਭ ਕੁਝ ਬਾਰੇ ਸੋਚਦਿਆਂ ਜਿਉਂ ਹੀ ਉਸਦੇ ਡੈਡੀ ਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਆਉਂਦਾ ਤਾਂ ਉਹ ਇੱਕਦਮ ਹੀ ਨਿਹੱਥਾ ਹੋ ਕੁਰਸੀ ਨਾਲ ਢੋਅ ਲਾ ਲੈਂਦਾ। ਅਮਰੀਕਾ 'ਚ ਕੈਂਸਰ ਦੀ ਇੱਕ ਨਵੀਂ ਦਵਾਈ ਆਈ ਆ, ਹੈ ਤਾਂ ਕਾਫੀ ਮਹਿੰਗੀ, ਪਰ ਕਹਿੰਦੇ ਆ ਉਸਦੇ ਖਾਣ ਨਾਲ ਮਰੀਜ਼ ਦੀ ਉਮਰ 3 ਕੁ ਮਹੀਨੇ ਹੋਰ ਵੱਧ ਜਾਂਦੀ ਹੈ। ਜੇ ਆਖੇ ਤਾਂ ਮੈਂ ਪ੍ਰਬੰਧ ਕਰ ਦਿੰਦਾ। 3 ਦਿਨ ਪਹਿਲਾਂ ਕੈਨੇਡਾ ਤੋਂ ਦਲਬੀਰ ਦਾ ਫੋਨ ਆਇਆ ਤਾਂ ਦਵਾਈ ਵਾਲੀ ਗੱਲ ਨੇ ਸੁੱਖੀ ਨੂੰ ਨਵੇਂ ਸਿਰਿਓਂ ਸੋਚਣ ਲਾ ਦਿੱਤਾ। ਉਹ ਤੂੰ ਪੈਸਿਆਂ ਦੀ ਪਰਵਾਹ ਨਾ ਕਰੀਂ, ਮੈਂ ਇੱਧਰੋਂ ਉੱਧਰੋਂ ਪ੍ਰਬੰਧ ਕਰ ਲੂੰ। ਸੁੱਖੀ ਨੂੰ ਕੋਈ ਜਵਾਬ ਨਾ ਦਿੰਦਾ ਦੇਖ ਦਲਬੀਰ ਦੁਬਾਰਾ ਬੋਲਿਆ, ਮੈਂ ਦੱਸਦਾ ਤੈਨੂੰ ਡਾਕਟਰ ਨਾਲ ਸਲਾਹ ਕਰਕੇ। ਸੁੱਖੀ ਨੇ ਢਿੱਲੇ ਬੋਲੀਂ ਦਲਬੀਰ ਨੂੰ ਜਵਾਬ ਦਿੱਤਾ।
ਦਿੱਲੀ ਦੇ ਹਸਪਤਾਲ ਵਾਲਿਆਂ ਨੇ ਹੀ 15 ਲੱਖ ਤੋਂ ਉੱਤੇ ਦਾ ਬਿੱਲ ਬਣਾਤਾ। ਇਸ ਤੋਂ ਬਿਨਾਂ ਵੀ ਡਾਕਟਰਾਂ ਦੇ ਕਹਿਣ ਤੇ ਕਈ ਬਹੁਤ ਮਹਿੰਗੀਆਂ ਦਵਾਈਆਂ ਬਾਹਰਲੇ ਦੇਸ਼ਾਂ ਤੋਂ ਮੰਗਵਾਈਆਂ ਨੇ। ਦਲਬੀਰ ਦੇ ਫੋਨ ਆਉਣ ਤੋਂ ਬਾਅਦ ਸੁੱਖੀ ਨੇ ਸੋਚਿਆ, ਲੋਕੀ ਕੀ ਕਹਿਣਗੇ? ਇਹੋ ਖਿਆਲ ਮਨ ਵਿੱਚ ਰੱਖ ਸੁੱਖੀ ਨੇ ਆਪਣੇ ਡੈਡੀ ਦੇ ਇਲਾਜ ਲਈ ਪੈਸੇ ਖਰਚਣ ਲੱਗਿਆਂ ਭੋਰਾ ਵੀ ਪਰਵਾਹ ਨਾ ਕੀਤੀ। ਅੱਜ ਤੱਕ ਇਸ ਬਿਮਾਰੀ ਦਾ ਕੋਈ ਪੱਕਾ ਇਲਾਜ ਤਾਂ ਕਿਤੇ ਵੀ ਹੈ ਨਹੀਂ, ਪਰ ਹੁਣ ਕੁਝ ਅਜਿਹੀਆਂ ਦਵਾਈਆਂ ਆਈਆਂ ਨੇ ਜਿਨ੍ਹਾਂ ਦੇ ਖਾਣ ਨਾਲ ਮਰੀਜ਼ ਨੂੰ ਜਿਉਂਦੇ ਰਹਿਣ ਲਈ ਕੁਝ ਸਮਾਂ ਹੋਰ ਮਿਲ ਜਾਂਦਾ ਹੈ। ਉਸ ਸਮੇਂ ਡਾਕਟਰਾਂ ਦੀ ਦੱਸੀ ਇਹ ਗੱਲ ਵੀ ਸੁੱਖੀ ਨੂੰ ਯਾਦ ਆਈ। ਹਰ ਮਰੀਜ਼ ਤੇ ਦਵਾਈਆਂ ਦਾ ਅਸਰ ਅਲੱਗ-ਅਲੱਗ ਹੋਣ ਕਾਰਨ ਉਸਨੇ ਡੈਡਲਾਈਨ ਤੋਂ ਅੱਗੇ ਹੋਰ ਕਿੰਨੇ ਕੁ ਦਿਨ ਜਿਉਂਦੇ ਰਹਿਣਾ ਹੈ, ਇਹ ਮਰੀਜ਼ ਦੀ will power ਉੱਤੇ ਨਿਰਭਰ ਕਰਦਾ ਹੈ। ਡਾਕਟਰਾਂ ਵੱਲੋਂ ਦੱਸੀਆਂ ਗੱਲਾਂ ਲਗਾਤਾਰ ਸੁੱਖੀ ਦੇ ਕੰਨਾਂ ਵਿੱਚ ਗੂੰਜਦੀਆਂ ਰਹੀਆਂ। ਹੁਣ ਤਾਂ ਸਾਰੇ ਖਾਤੇ ਖਾਲੀ ਹੋ ਗਏ ਨੇ, ਵਾਪਸ ਜਾਣ ਲਈ ਵੀ ਪੈਸੇ ਦਲਬੀਰ ਤੋਂ ਹੀ ਮੰਗਣੇ ਪੈਣਗੇ। ਸੁੱਖੀ ਨੇ ਉਸ ਸਮੇਂ ਤੱਕ ਹੋਏ ਖਰਚੇ ਗਏ ਪੈਸਿਆਂ ਦਾ ਹਿਸਾਬ ਲਾਉਂਦਿਆਂ ਮਨ ਹੀ ਮਨ ਸੋਚਿਆ, ਉੱਥੇ ਜਾ ਕੇ ਵੀ ਘੱਟੋ ਘੱਟ ਸਾਲ ਡੇਢ ਸਾਲ ਤੱਕ ਗੱਡੀ ਲੀਹ ਤੇ ਨਹੀਂ ਚੜ੍ਹਨੀ। ਸੁੱਖੀ ਆਉਣ ਵਾਲੇ ਦਿਨਾਂ ਬਾਰੇ ਵੀ ਸੋਚ ਰਿਹਾ ਸੀ। 3 ਮਹੀਨੇ ਤਾਂ ਬਹੁਤ ਲੰਮਾ ਸਮਾਂ ਹੈ। ਇੱਕ ਵਾਰ ਫਿਰ ਦਲਬੀਰ ਦੁਆਰਾ ਦੱਸੀ ਦਵਾਈ ਬਾਰੇ ਸੋਚ ਸੁੱਖੀ ਦੇ ਮਨ ਵਿੱਚ ਖਿਆਲ ਆਇਆ, ਮੇਰੇ ਤਾਂ ਹੁਣ ਵੱਸ ਦੀ ਗੱਲ ਹੈ ਨਹੀਂ। ਦਲਬੀਰ ਦਾ ਫੋਨ ਸੁਣਨ ਤੋਂ ਬਾਅਦ ਇਹ ਗੱਲ ਸੁੱਖੀ ਆਪਣੀ ਮੰਮੀ ਨੂੰ ਦੱਸਣਾ ਚਾਹੁੰਦਾ ਸੀ, ਪਰ ਉਸ ਕੋਲੋਂ ਬੋਲਿਆ ਨਾ ਗਿਆ। ਸੁੱਖੀ, ਜੇ ਇਹੋ ਹਾਲ ਰਿਹਾ ਤਾਂ ਇਸ ਬਿਮਾਰੀ ਨੇ ਤਾਂ ਪਿੰਡਾਂ ਦੇ ਪਿੰਡ ਨਿਗਲ ਜਾਣੇ ਆ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਬੜੇ ਹੀ ਉਦਾਸੇ ਬੋਲ ਜਰਨੈਲ ਦੇ ਬੁੱਲ੍ਹਾਂ ਵਿੱਚੋਂ ਨਿਕਲੇ। ਜਰਨੈਲ ਦੀ ਗੱਲ ਸੁਣ ਕੁਝ ਪਲ ਹੀ ਸੋਚਾਂ ਵਿੱਚ ਗੁਆਚ ਕੇ ਸੁੱਖੀ ਨੇ ਆਪਣੇ ਆਪ ਵਿੱਚ ਆ ਉਸ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ। ਸੁਖਪਾਲ ਸਿਆਂ, ਤੁਸੀਂ ਬਾਹਰਲੇ ਦੇਸੀ ਗਏ ਹੋਏ ਮੁੰਡੇ ਇਕੱਠੇ ਹੋ ਕੇ ਕਰੋ ਕੁਝ ਨਾ ਕੁਝ। ਜਰਨੈਲ ਨੇ ਗੱਲਾਂ ਦੀ ਟੁੱਟੀ ਹੋਈ ਲੜੀ ਇੱਕ ਵਾਰ ਫਿਰ ਜੋੜ ਲਈ। ਮੇਰੇ ਦਿਮਾਗ 'ਚ ਆ ਤੁਹਾਡੇ ਵਾਲੀ ਗੱਲ। ਮੈਨੂੰ ਲੱਗਦਾ ਮੈਂ ਡੈਡੀ ਜੀ ਵੱਲੋਂ ਛੇਤੀ ਵਿਹਲਾ ਹੋ ਜਾਵਾਂਗਾ, ਫੇਰ ਬਣਾਉਂਦੇ ਹਾਂ ਕੋਈ ਸਕੀਮ। ਚੁੱਪ ਬੈਠੇ ਸੁੱਖੀ ਨੇ ਆਪਣੇ ਮਨ ਵਿੱਚ ਆਇਆ ਇਹ ਖਿਆਲ ਉਹਨਾਂ ਨਾਲ ਸਾਂਝਾ ਕੀਤਾ। ਭਾਜੀ, ਚਾਹ ਨਾਲ ਕੁਝ ਖਾਣ ਨੂੰ ਲਓਗੇ? ਚਾਹ ਨਾਲ ਭਰੇ ਗਲਾਸਾਂ ਵਾਲੀ ਟਰੇ ਮੀਤੋ ਨੇ ਮੇਜ਼ ਉੱਤੇ ਰੱਖਦਿਆਂ ਇਹ ਗੱਲ ਪੁੱਛੀ ਤਾਂ ਉਹ ਤਿੰਨੋਂ ਇੱਕ ਦੂਜੇ ਦੇ ਮੂੰਹਾਂ ਵੱਲ ਦੇਖਣ ਲੱਗ ਪਏ। ਕੀ ਆ ਤੇਰੇ ਕੋਲ ਖਾਣ ਲਈ? ਟਰੇ ਰੱਖ ਉਹਨਾਂ ਵੱਲੋਂ ਆਖੀ ਜਾਣ ਵਾਲੀ ਅਗਲੀ ਗੱਲ ਸੁਣਨ ਲਈ ਸੁੱਖੀ ਦੀ ਕੁਰਸੀ ਲਾਗੇ ਖੜ੍ਹੀ ਮੀਤੋ ਨੂੰ ਜਰਨੈਲ ਨੇ ਪੁੱਛਿਆ। ਇਸ ਵੇਲੇ ਸਿਰਫ ਮੱਠੀਆਂ ਹੀ ਨੇ।
ਸਵੇਰੇ ਤਾਂ ਬੇਸਣ ਦੀ ਬਰਫੀ ਵੀ ਸੀਗੀ, ਉਹ ਹੁਣ ਖਤਮ ਹੋ ਗਈ। ਮੀਤੋ ਨੇ ਬਿਨਾਂ ਕਿਸੇ ਝਿਜਕ ਦੇ ਜਵਾਬ ਦਿੱਤਾ। ਉਹ ਤਿੰਨ ਮੱਠੀਆਂ ਹੀ ਲਿਆ ਦੇ। ਜਰਨੈਲ ਦੀ ਗੱਲ ਸੁਣ ਮੀਤੋ ਇੱਕ ਕੱਚ ਦੇ ਮਰਤਬਾਨ ਵਿੱਚੋਂ ਮੱਠੀਆਂ ਕੱਢਣ ਲੱਗ ਪਈ ਤੇ ਉਹਨਾਂ ਤਿੰਨਾਂ ਨੇ ਚਾਹ ਵਾਲੇ ਗਲਾਸ ਆਪੋ ਆਪਣੇ ਹੱਥਾਂ ਵਿੱਚ ਫੜ ਲਏ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।